ਜੈ ਜੈ ਗੋਬਿੰਦਾ। ਇਹ ਸਾਡੇ ਸਾਰੇ ਮਹੱਲਿਆਂ 'ਤੇ ਬੜੀ ਕਿਰਪਾ ਕੀਤੀ ਠਾਕੁਰ ਨੇ, ਲੁਧਿਆਣੇ ਸ਼ਹਿਰ ਤੇ ਕਿਰਪਾ ਕੀਤੀ। ਸ਼ਹਿਰ ਤੋਂ ਬਾਅਦ ਠਾਕੁਰ ਜੀ ਮਹੱਲਿਆਂ ਵਿੱਚ ਜਾ ਜਾ ਕੇ ਕਿਰਪਾ ਨਿਦਾਨ ਕਰ ਰਹੇ ਨੇ। ਆਪਣੇ ਦਾਸਾਂ ਨੂੰ, ਭਗਤਾਂ ਨੂੰ ਘਰਾਂ 'ਚ ਆ ਕੇ ਦਰਸ਼ਨ ਦੇ ਰਹੇ ਆ। ਐਦੋਂ ਵੱਡਾ ਸੁਭਾਗਿਆ ਕੀ ਹੋ ਸਕਦਾ? ਸਾਰੇ ਮਹੱਲੇ ਨੂੰ ਕਿਰਤਾਰ ਕਰਤਾ ਪ੍ਰਭੂ ਨੇ ਜੀ। ਸਭ ਕੱਲੇ ਕੱਲੇ ਹਰ ਬੰਦਾ ਘਰ ਵਿੱਚ ਆਪਣਾ ਸਮਾਂ ਕੱਢ ਕੇ ਮੱਥਾ ਟੇਕਣ ਆ ਰਿਹਾ। ਐਦਾਂ ਦੀ ਕਿਰਪਾ ਸਾਰੇ ਸੰਸਾਰ ਤੇ ਪ੍ਰਭੂ ਕਰਨ। ਸੁਸਵਾਗਤਮ ਗੋਵਿੰਦਾ, ਸੁਸਵਾਗਤਮ ਭੂਦੇਵੀ, ਸੁਸਵਾਗਤਮ ਮਾਂ ਪਦਮਾਵਤੀ। ਜੈ ਮਾਂ ਅੰਬਾ, ਜੈ ਜਗਦੰਬੇ, ਹੇ ਮਾਂ ਤੇਰੀ ਜੈ ਜੈਕਾਰ, ਜੈ ਜੈਕਾਰ, ਜੈ ਗੋਬਿੰਦਾ। ਮਨ ਦੇ ਵਿੱਚ ਇੰਨੀ ਖੁਸ਼ੀ ਹੈ, ਬੜੇ ਭਾਗਾਂ ਵਾਲੇ ਆ। ਪਤਾ ਨਹੀਂ ਕਿਹੜਾ ਐਸਾ ਕੋਈ ਪੁੰਨ, ਕਿਹੜਾ ਐਸਾ ਕੋਈ ਕਾਰ ਜਿੱਥੇ ਪ੍ਰਭੂ ਰਿੱਝਦੇ ਨੇ। ਸਾਨੂੰ ਕੋਈ ਗਿਆਨ ਨਹੀਂ, ਜਾਣੇ ਅਣਜਾਣੇ 'ਚ ਹਰ ਵਿਅਕਤੀ ਕੋਲੋਂ ਜੇ ਪਾਪ ਹੁੰਦੇ ਨੇ, ਜਾਣੇ ਅਣਜਾਣੇ ਕੋਈ ਪੁੰਨ ਐਸਾ ਹੋ ਜਾਂਦਾ ਜਿਹਦਾ ਫਲ ਪ੍ਰਮਾਤਮਾ ਇੰਨਾ ਪ੍ਰਸੰਨ ਹੋ ਕੇ ਦਿੰਦਾ। ਅਸੀਂ ਨਿਮਿਤ ਮਾਤਰ ਹਾਂ, ਪਤਾ ਨਹੀਂ ਠਾਕੁਰ ਜੀ ਨੇ ਕਿਹੜੀ ਕਿਰਪਾ ਕੀਤੀ ਹੈ, ਕਿਹੜੀ ਐਸੀ ਭਾਵਨਾ ਜਿੱਥੇ ਠਾਕੁਰ ਰਿੱਝ ਗਏ ਨੇ। ਜਿੱਥੇ ਠਾਕੁਰ ਰਿੱਝ ਗਏ ਉੱਥੇ ਸਾਰੇ ਰਿੱਝ ਗਏ। ਜਿਸ ਪੇ ਕਿਰਪਾ ਰਾਮ ਕੀ ਹੋਏ, ਸਭ ਪੇ ਕਿਰਪਾ ਕਰੇ ਸਭ ਕੋਏ। ਜੈ ਗੋਬਿੰਦਾ, ਜੈ ਗੋਪਾਲਾ, ਜੈ ਭੂਦੇਵੀ ਸਵਾਮੀ, ਜੈ ਲక్ష్ਮੀ ਸਵਾਮੀ, ਜੈ ਨਾਰਾਇਣ, ਜੈ ਨਾਰਾਇਣ, ਗੋਬਿੰਦਾ ਗੋਬਿੰਦਾ। ਸਾਰਿਆਂ ਨੂੰ ਅਰਦਾਸ ਹੈ, ਹੱਥ ਜੋੜ ਕੇ ਬੇਨਤੀ ਹੈ, ਖੁੱਲੇ ਭੰਡਾਰੇ ਨੇ ਪ੍ਰਭੂ, ਖੁੱਲੇ ਆਪਣੀ ਕਿਰਪਾ ਵਰਸਾ ਰਹੇ ਨੇ। ਸਭ ਲੋਕ ਆ ਕੇ ਕਿਰਪਾ ਪ੍ਰਾਪਤ ਕਰੋ, ਦਰਸ਼ਨ ਕਰੋ ਠਾਕੁਰ ਦੇ ਨਿਮਿਤ। ਆਪਣੇ ਭਾਵ ਰੱਖਣ, ਆਪਣੇ ਦੁੱਖ ਦਰਦ ਦੂਰ ਕਰਨ ਕਰੇ, ਦੁੱਖ ਦਰਦ ਦੂਰ ਕਰੇ, ਸਭ ਦਾ ਭਲਾ ਕਰਨ ਵਾਲੇ ਪਰਮਾਤਮਾ। ਓਮ ਵਿਸ਼ਨੂੰ ਓਮ ਵਿਸ਼ਨੂੰ ਹਰੀ ਹਰੀ ਵਿਸ਼ਨੂੰ, ਸਭ ਦੇ ਡੁੱਬੇ ਬੇੜੇ ਪਾਰ ਲਾਵੇ ਵਿਸ਼ਨੂੰ। ਜੈ ਗੋਬਿੰਦਾ, ਜੈ ਜੈ ਗੋਬਿੰਦਾ, ਜੈ ਜੈ ਤ੍ਰਿਪੁਰ ਵਾਲਾ ਭਗਵਾਨ ਕੀ, ਭੂਦੇਵੀ ਸਵਾਮੀ ਕੀ, ਪਦਮਾਵਤੀ ਸਵਾਮੀ ਕੀ ਜੈ। ਜੈ ਨਾਰਾਇਣ, ਬੋਲੋ ਹਰੀਹਰ ਭਗਵਾਨ ਕੀ ਜੈ। ਗੋਬਿੰਦਾ ਸੁਸਵਾਗਤਮ ਗੋਬਿੰਦਾ।
ਇਹ ਸਾਡੇ ਕੋਈ ਪਿਛਲੇ ਕਰਮ ਦਾ ਫਲ ਹੈ ਜੋ ਠਾਕੁਰ ਜੀ ਦੇ ਦਰਸ਼ਨ ਹੋਏ ਆ। ਬਹੁਤ ਭਾਗਾਂ ਵਾਲੇ ਆ, ਬੜੀ ਕਿਰਪਾ ਉਹਨਾਂ ਦੀ। ਜਿਨ੍ਹਾਂ ਦੇ ਘਰ ਆਏ ਆ, ਉਹਨਾਂ ਦਾ ਬੜਾ ਭਾਵ ਆ ਜੀ। ਉਹਨਾਂ ਦੇ ਕਰਮਾਂ ਨਾਲ ਅਸੀਂ ਵੀ ਦਰਸ਼ਨ ਕਰ ਲਏ ਗੋਬਿੰਦਾ ਜੀ ਦੇ।
ਤੁਸੀਂ ਕਹਿਣਾ ਚਾਹੋਗੇ?
ਧੰਨ ਧੰਨ ਭਾਗ ਗੁਰੂ ਮਹਾਰਾਜ ਜੀ ਨੇ ਜਿਨ੍ਹਾਂ ਨੇ ਸਾਡੇ ਇਹਨਾਂ ਨਾਲ ਮੇਲ ਕਰਾਏ ਆ। ਅਸੀਂ ਸਦਾ ਇਹਨਾਂ ਧੰਨਵਾਦੀ ਰਵਾਂਗੇ। ਸਾਡੇ ਘਰ ਆਏ ਨੇ, ਬੜੀਆਂ ਖੁਸ਼ੀਆਂ ਨੇ। ਅੱਜ ਖੁਸ਼ੀਆਂ ਦੇ ਛੱਟੇ ਲੱਗ ਰਹੇ ਨੇ, ਮਿਹਰਾਂ ਦੇ ਛੱਟੇ ਲੱਗ ਰਹੇ ਨੇ, ਕੋਈ ਕਮੀ ਨਹੀਂ। ਪਰਮਾਤਮਾ ਇਸੇ ਤਰ੍ਹਾਂ ਖਿੜਿਆ ਰਵੇ। ਸਾਡੇ ਘਰ ਬਾਲਾ ਜੀ ਮਹਾਰਾਜ, ਤਿਰਪਤੀ ਬਾਲਾ ਜੀ ਮਹਾਰਾਜ ਆਉਂਦੇ ਰਹਿਣ, ਸਾਡੀਆਂ ਮਨੋਕਾਮਨਾ ਪੂਰੀਆਂ ਕਰਦੇ ਰਹਿਣ, ਇਹੀ ਸਾਡੀ ਭਾਵਨਾ ਹੈ। ਇਹ ਸੰਗਤ ਆਈ ਨੂੰ ਮੈਂ ਨਮਸਕਾਰ ਕਰਦੀ ਹਾਂ ਸਾਰਿਆਂ ਨੂੰ, ਸਾਰੇ ਧੰਨਵਾਦ ਕਰਦੀ ਹਾਂ ਜਿਹੜੇ ਆਏ ਨੇ, ਇਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ। ਇਹ ਤੁਹਾਡੇ ਵੀ ਸ਼ੁਕਰਗੁਜ਼ਾਰ ਕਰਦੀ ਹਾਂ। ਬਾਲਾ ਜੀ ਮਹਾਰਾਜ ਸਾਡੇ ਘਰ ਆਏ ਨੇ, ਮੈਨੂੰ ਬੜੀ ਖੁਸ਼ੀ ਹੈ। ਜਿੰਨੀ ਮੈਨੂੰ ਖੁਸ਼ੀ ਹੈ, ਸ਼ਾਇਦ ਹੀ ਕਿਸੇ ਨੂੰ ਹੋਊ।
ਜੈ ਗੋਬਿੰਦਾ।
ਸ਼ਬਦ ਤਾਂ ਬੋਲ ਕੇ।
ਹਾਂਜੀ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਬੋਲ ਜੁਗਲ ਜੋੜੀ ਸਰਕਾਰ। ਮੈਂ ਬਿੰਦਾ ਬਣ ਜਾਣਾ ਨੀ, ਚਾਹੇ ਲੋਕ ਬੋਲੀਆਂ ਬੋਲ। ਮੈਂ ਬਿੰਦਾ ਬਣ ਜਾਣਾ ਨੀ, ਚਾਹੇ ਲੋਕ ਬੋਲੀਆਂ ਬੋਲ, ਚਾਹੇ ਲੋਕ ਬੋਲੀਆਂ ਬੋਲੇ, ਚਾਹੇ ਲੋਕ ਬੋਲੀਆਂ ਬੋਲ। ਮੈਂ ਬਿੰਦਾ ਬਣ ਜਾਣਾ ਨੀ, ਚਾਹੇ ਲੋਕ ਬੋਲੀਆਂ, ਮੈਂ ਉੱਥੇ ਡੇਰਾ ਲਾਉਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਬਾਲਾ ਜੀ ਮੇਰੇ ਚਾਂਦ ਕਾ ਟੁਕੜਾ, ਸੱਚ ਸਰੂ ਦਾ ਬੂਟਾ। ਬਾਲਾ ਜੀ ਮੇਰੇ ਚਾਂਦ ਕਾ ਟੁਕੜਾ, ਸੱਚ ਸਰੂ ਦਾ ਬੂਟਾ। ਮੈਂ ਤਾਂ ਦਰਸ਼ਨ ਪਾਉਣਾ ਨੀ, ਚਾਹੇ ਲੋਕ ਬੋਲੀਆਂ, ਜਾ ਕੇ ਦਰਸ਼ਨ ਪਾਉਣਾ ਨੀ, ਚਾਹੇ ਲੋਕ ਬੋਲੀਆਂ। ਮੈਂ ਬਿੰਦਾ ਬਣ ਜਾਣਾ ਨੀ, ਜਾ ਕੇ ਬੋਲੀਆਂ ਬੋਲ, ਚਾਹੇ ਲੋਕ ਬੋਲੀਆਂ ਬੋਲੇ, ਚਾਹੇ ਲੋਕ ਬੋਲੀਆਂ। ਮੈਂ ਤਾਂ ਬਾਜ ਨਾ ਆਉਣਾ ਨੀ, ਚਾਹੇ ਲੋਕ ਬੋਲੀਆਂ। ਮੈਂ ਤਾਂ ਬਾਜ ਨਾ ਆਉਣਾ ਨੀ, ਚਾਹੇ ਲੋਕ ਬੋਲੀਆਂ ਬੋਲੇ।
हाँ, यही कहना चाहेंगे कि हम बहुत खुश हैं कि तिरुपति बाला अ, तिरुपति जी से बालाजी खुद चल के यहाँ पे आए हैं और हम इतने खुश हैं, ये हमारे लिए बहुत सौभाग्य की बात है कि हमें यहाँ बैठ के दर्शन हो रहे हैं। और मैं ये चाहती हूँ कि पंद्रह तारीख को जो रथ यात्रा निकल रही है, सब उसमें बढ़ चढ़ कर हिस्सा लें और इस आनंद को प्राप्त करें जो हम भी यहाँ पे बैठ के प्राप्त कर रहे हैं। जय बालाजी।